ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਆਪਾਂ ਕੁਝ ਕੁ ਦਿਨ ਪਹਿਲਾਂ ਨਾ ਪਾਨੇ ਕਰਾਹਾ ਡਿਲੀਵਰ ਕਰਿਆ ਸੀਗਾ ਕਾਲਿਆਂਵਾਲੀ ਮੰਡੀ ਕੋਲੇ। ਸੋ ਬਾਈ ਨੇ ਆਪਣੀ ਵੀਡੀਓ ਦੇਖ ਕੇ ਨਾ ਆਪਾਂ ਨੂੰ ਆਨਲਾਈਨ ਆਰਡਰ ਕੀਤਾ ਸੀਗਾ ਪਿੰਡ ਕਾਲਿਆਂਵਾਲੀ ਤੋਂ, ਕਾਲਿਆਂਵਾਲੀ ਮੰਡੀ ਤੋਂ। ਸੋ ਬਾਈ ਨੂੰ ਆਪਾਂ ਕਰਾਹਾ ਡਿਲੀਵਰ ਕਰਾ ਰਹੇ ਹਾਂ ਅੱਜ, ਜਿਹਦਾ ਸਾਈਜ਼ ਆ 8 ਫੁੱਟ ਤੇ 26 ਇੰਚੀ। ਇਹ ਸਪੈਸ਼ਲ ਮਾਡਲ ਕਰਾਹਾ ਗਾ ਜੀ, ਜਿਹਦੀ ਡਿਮਾਂਡ ਜ਼ਿਆਦੇ ਆ ਇਹ ਸਾਈਜ਼ ਦੀ, 8 ਫੁੱਟ 26 ਇੰਚੀ ਦੀ। ਸੋ ਇਹਦੇ ਵਿੱਚ ਵਜਨ ਦੀ ਗੱਲ ਕਰੀਏ, 1 ਕੁਇੰਟਲ 65-70 ਕਿਲੋ ਕਰਾਹੇ ਦਾ ਵਜਨ ਆ। ਬਾਕੀ ਘੋੜੀ ਵਗੈਰਾ ਵੀ ਵਧੀਆ ਮਜ਼ਬੂਤ ਹੈਵੀ ਵਾਲੀ ਪਾਈ ਹੋਈ ਆ। ਇਹਦੇ ਵਿੱਚ 10 ਗੇਜ ਦੀ ਆਪਾਂ ਚਾਦਰ ਲਾਈ ਹੋਈ ਆ। ਬਾਕੀ ਛੁਰੀ ਵੀ ਵਧੀਆ ਲਾਈ ਹੋਈ ਆ, ਜਿਹਦਾ ਰੇਟ ਆ 3500 ਰੁਪਈਆ। ਜੇ ਤੁਸੀਂ ਵੀ ਬਾਈ ਜੀ ਐਦਾਂ ਦਾ ਕੋਈ ਕਰਾਹਾ ਆਪਾਂ ਨੂੰ ਬੁੱਕ ਕਰਨਾ ਚਾਹੁੰਦੇ ਹੋ, ਆਰਡਰ ਦੇਣਾ ਚਾਹੁੰਦੇ ਹੋ, ਤਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਲਾਜ਼ਮੀ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਤੇ ਜਿਹੜਾ ਭਰਾ ਫੇਸਬੁੱਕ ਤੇ ਆਪਣੇ ਨਾਲ ਜੁੜਿਆ ਹੈਗਾ ਪਹਿਲੀ ਵਾਰ ਬਾਈ, ਸੋ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਖੇਤੀਬਾੜੀ ਸੰਦਾਂ ਦੇ ਰਿਲੇਟਡ ਅਪਡੇਟਾਂ ਆਪਣੇ ਮਸ਼ਹੂਰ ਕਰਾਹੇ ਬਾਰੇ ਦਿੰਦੇ ਰਹਿੰਦੇ ਆ, ਖਾਸ ਕਰਕੇ ਕਰਾਹੇ ਬਾਰੇ। ਸੋ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ ਜੀ, ਤੇ ਦਿਓ ਸੇਵਾ ਦਾ ਮੌਕਾ ਜਿਹੜਾ ਭਰਾ ਕਰਾਹ ਬਣਾਉਣ ਲਈ ਚਾਹਵਾਨ ਆ ਜੀ। ਸਤਿ ਸ੍ਰੀ ਅਕਾਲ।